ਲਓ ਵੀ ਮਿੱਤਰੋ, ਚੁਰਾਨਵੇਂ ਮਾਡਲ ਸੱਤ ਸੌ ਪੈਂਤੀ ਆ ਗਿਆ, ਸ਼ੋਰੂਮ ਕੰਡੀਸ਼ਨ ਪਿਆ, ਮਤਲਬ ਕਹਦੇ ਵੀਹ ਮਾਡਲ ਟਰੈਕਟਰ ਜਿੰਨਾ ਸਾਫ਼ ਟਰੈਕਟਰ ਪਿਆ ਹੈਗਾ। ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਮਿੱਤਰੋ ਸ਼ੇਅਰ ਕਰ ਦਿਓ। ਨਾਲ ਤੁਹਾਨੂੰ ਆਪਾਂ ਟਰੈਕਟਰ ਦੀ ਕੰਡੀਸ਼ਨ ਵਾਲੀ ਵਿਖਾਉਣਾ, ਸੱਤ ਸੌ ਪੈਂਤੀ ਦੀ ਮਾਡਲ ਚੁਰਾਨਵੇਂ ਹੈਗਾ। ਆਹ ਦੇਖੋ ਨਾ, ਵੀਡੀਓ ਨੂੰ ਬਾਈ ਸ਼ੇਅਰ ਕਰੀ ਚਲੋ ਜਿਹੜੇ ਵੀ ਜੁੜੇ ਹੋਏ ਨੇ ਚੈਨਲ ਦੇ ਉੱਤੇ। ਤੇ ਦੇਖੋ ਮਿੱਤਰੋ ਪਹਿਲਾਂ ਕੰਡੀਸ਼ਨ, ਇੰਨਾ ਸਾਂਭ ਕੇ ਰੱਖਿਆ ਕਿੱਥੇ ਆ?
ਇਹ ਤਾਂ ਨਵੀਂ ਕਢਾਇਆ ਹੋਇਆ ਬਾਈ ਬੰਦਿਆਂ ਦਾ।
ਅੱਛਾ, ਫਸਟ ਓਨਰ ਹੈਗਾ।
ਹਾਂ ਹਾਂ, ਆਪਣੇ ਪਿੰਡ ਦੇ ਨਵਾਂ ਨਿਕਲਿਆ ਬਾਈ।
ਠੀਕ ਹੈ। ਲੈ ਮਿੱਤਰੋ, ਵੀਹ ਬਾਈ ਮਾਡਲਾਂ ਦੀ ਸੈਲਫ ਖੁੱਲੀ ਹੋਊ ਨਾ, ਤੇ ਆਹ ਟਰੈਕਟਰ ਦੇ ਸੈਲਫ ਤੇ ਚਾਬੀ ਵੀ ਨਹੀਂ ਲੱਗੀ ਹੋਈ ਟਰੈਕਟਰ ਦੇ।
ਪੈਰ ਪੂਰ ਧਰਨ ਵਾਲੇ ਜੀ ਦੇਖ ਲਓ, ਬਸ ਐਂਡ ਉਂਡ ਹਜੇ ਕਟਾਈ ਵਾਲੇ ਨਾਲ ਦੇ ਨੇ।
ਲੈ ਵੀ ਆਹ ਰਾਵੜਾ ਰੂੜਾ ਨਾ ਸੌਂਕ ਨਾਲ ਲਾਈਆਂ ਹੋਈਆਂ ਨੇ ਟਰੈਕਟਰ ਦੇ ਵੀ। ਟਰੈਕਟਰ ਯਾਰ ਇੰਨੇ ਕੁ ਮੰਡੀ 'ਚ ਆ ਗਏ ਵੀ ਟਰੈਕਟਰ ਹਜੇ ਤੱਕ ਇਹੋ ਜਿਹਾ ਕੋਈ ਦੇਖਿਆ ਨਾ। ਰਾਵੜਾਂ ਦੇਖੋ ਮਿੱਤਰੋ ਇੰਡਾਂ ਦੀਆਂ, ਤੇ ਟਾਇਰ ਵਗੈਰਾ ਫਿਰ
ਟਾਇਰ ਵਗੈਰਾ ਤਾਂ ਦੁਬਾਰੇ ਦੂਜੇ ਜੋੜੇ ਆ, ਐਂਡ ਉਂਡ ਸਾਰੇ ਨਾਲ ਦੇ ਨੇ ਟਰੈਕਟਰ ਦੇ।
ਦੁਬਾਰੇ ਨੇ। ਠੀਕ ਆ। ਲੈ ਮਿੱਤਰੋ, ਕੱਲਾ ਕੱਲਾ ਐਂਡ।
ਹਜੇ ਤੱਕ ਆ ਸੀਲ ਸੂਲ ਵੱਢੀ ਨਹੀਂ ਹੈਗੀ।
ਠੀਕ ਆ। ਲੈ ਮਿੱਤਰੋ, ਆਹ ਸੀਲ ਵੀ ਨਹੀਂ ਹਜੇ ਤੱਕ ਵੱਢੀ ਹੋਈ ਪੰਪ ਦੀ, ਉਵੇਂ ਜੋਕਰ ਆ ਗਿਆ ਸਾਰਾ, ਦੇਖ ਲਓ ਚੈੱਕ ਕਰਕੇ ਰਹਿਣਾ।
ਹਾਂ, ਦੂਰੋਂ ਦਿਖਾ
ਤੇ ਬਾਕੀ ਉਹਨਾਂ ਖੁੱਲਿਆ ਖੱਲਿਆ ਵੀ ਨਹੀਂ ਹੈ ਨਾ ਟਰੈਕਟਰ ਗਾ। ਫੋਨ ਕੱਟਦੀ ਮਾੜਾ ਜਾ, ਮਾਈਕ ਚ ਆਊਗਾ। ਤੇ ਮਿੱਤਰੋ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਸੱਤ ਸੌ ਪੈਂਤੀ। ਤੇ ਤੁਸੀਂ ਰਿੰਬ ਰੁੰਬ ਚੈੱਕ ਕਰੋ ਮਾੜਾ ਜਿਹਾ ਕਰਾਂ, ਰਿੰਬਾਂ ਦਾ ਬਹੁਤ ਸਾਫ ਪਿਆ ਨਾ, ਤੇ ਮਗਰਾਟ ਵਗੈਰਾ ਦਾ ਕਿਸੇ ਪਾਸੋਂ ਗਲਿਆ ਨਹੀਂ ਛੜਿਆ। ਆਹ ਦੇਖੋ ਮਿੱਤਰੋ, ਬੈਟਰੀ ਬਾਕਸ ਵਾਲਾ ਜਿਹੜਾ ਫੱਟੀ ਆਉਂਦੀ ਹੁੰਦੀ ਸੀ ਨਾ ਵਿੱਚ, ਵੀਰਾਂ ਦਾ ਪਤਾ ਹੈ ਬੈਟਰੀ ਇੱਥੇ ਧਰੀ ਹੁੰਦੀ ਆ, ਇਹ ਵੀ ਸਾਰਾ ਸਿਸਟਮ ਇਹਦੇ ਨਾਲ ਹੀ ਆਵੇਂ ਜੋਕਰ ਨਾ। ਤੇ ਹੁੱਕ ਹੱਕ ਡੰਡਾ ਡੁੰਡਾ ਤੇ ਇਹ ਦੇਖ ਸਕਦੇ ਹੋਗੇ ਮਿੱਤਰੋ, ਇੱਕੀ ਝਰੀ ਦੇ ਵਿੱਚ ਹੈ ਨਾ।
ਦਿੱਤਾ ਜੀ।
ਤੇ ਟੂਬਾਂ ਟਾਬਾਂ ਤੁਸੀਂ ਚੈੱਕ ਕਰੋ ਕਰਾਂ ਟਰੈਕਟਰ ਵੀ ਸੱਤ ਸੌ ਪੈਂਤੀ ਇੱਕ ਤਰ੍ਹਾਂ ਦਾ ਗਹਿਣਾ ਕਹਿ ਸਕਦੇ ਹਾਂ ਟਰੈਕਟਰ ਨੂੰ ਆਪਾਂ ਵੀ, ਪੂਰਾ ਸਾਂਭ ਕੇ ਰੱਖਿਆ। ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ ਟਰੈਕਟਰ ਦਾ। ਆਹ ਨਟਾਂ ਦੇ ਉੱਤੇ ਵੀ ਚਾਬੀ ਨਹੀਂ ਲੱਗੀ, ਨਹੀਂ ਲੋਕ ਮਾਰ ਦਿੰਦੇ ਨੇ ਨਟਾਂ ਦੀਆਂ ਈਸੀਆਂ ਖੋਲ ਖੋਲ, ਇਹ ਵੀ ਨਾਲ ਦੇ ਪਏ ਨੇ ਜਮਾਂ। ਤੇ ਬਾਕੀ ਡੈਕ ਡੁੱਕ ਲੱਗਿਆ ਹੋਇਆ ਜੀਓ ਦਾ। ਤੇ ਕਿਹੜੇ ਪਿੰਡ ਦਾ ਨਿਕਲਿਆ ਨਵਾਂ ਇਹ?
ਇਹ ਆਪਣੇ ਪਿੰਡ ਦੀ ਮੰਨੋ ਵੀ ਬਸ ਭੱਠਲਾਂ ਦੀ ਨਿਕਲਿਆ ਹੋਇਆ।
ਭੱਠਲਾਂ ਦਾ ਮਿੱਤਰੋ ਨਵਾਂ ਨਿਕਲਿਆ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਦੇਖ ਸਕਦੇ ਹੋਗੇ ਜਿੱਥੋਂ ਏਜੰਸੀ ਚੋਂ ਨਿਕਲਿਆ ਹੋਊ। ਆਹ ਸਟਿੱਕਰ ਪਹਿਲਾਂ ਏਜੰਸੀਆਂ ਲਾਉਂਦੀਆਂ ਹੁੰਦੀਆਂ ਸੀ ਨਾ, ਤੇ ਉੱਥੋਂ ਨਿਕਲਿਆ ਹੋਇਆ।
ਹੂੰ।
ਦੇਖੋ ਮਿੱਤਰੋ, ਸਾਫ਼ ਕੰਡੀਸ਼ਨ ਦੇਖੋ, ਮਾੜੀ ਸੋਹ ਖੋਲੀ ਇਹਦੀ ਇਧਰੋਂ ਆ ਕੇ ਬਈ, ਤੇ ਸੋ ਸਾਹ ਤੁਹਾਨੂੰ ਵਿਖਾਉਣਾ ਵਿੱਚੋਂ ਖੋਲ ਕੇ ਮਿੱਤਰੋ। ਟਰੈਕਟਰ ਕੀ ਹੈ ਨਾ, ਇੱਕ ਤਰ੍ਹਾਂ ਦਾ ਗਹਿਣਾ ਹੈਗਾ ਜਿਹੜੇ ਵੀ ਵੀਰ ਨੇ ਲੈਣਾ ਨਾ। ਆਹ ਦੇਖੋ ਮਿੱਤਰੋ ਰੇਡੀਏਟਰ ਵਗੈਰਾ ਨਾ, ਤੇ ਇੱਥੋਂ ਵੀ ਟਾਪਟਾਂ ਟੂਪਟਾਂ ਹਜੇ ਤੱਕ ਹੋਈਆਂ ਨਹੀਂ ਨਾ, ਕੱਲੀ ਪਾਣੀ ਵਾਲੀ ਬੈਂਡੀ ਜ਼ਰੂਰ ਲੱਗੀ ਆ ਟਰੈਕਟਰ ਦੇ, ਨਹੀਂ ਹੋਰ ਕਿਸੇ ਪਾਸੇ ਮਿੱਤਰੋ ਚਾਬੀ ਨਹੀਂ ਲੱਗੀ ਹੋਈ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ ਵੀਹ ਮਾਡਲ ਜਿੰਨੀ ਟਰੈਕਟਰ ਜਿੰਨੀ ਸਾਫ਼ ਆ ਜਿਹੜੀ ਉਹ ਪਈ ਆ। ਤੇ ਮੁੱਲਵਾੜੀ ਨੰਬਰ ਸਕਰੀਨ ਦੇ ਉੱਤੇ ਵੀਰ ਦਾ ਚੱਲੀ ਜਾਂਦਾ, ਪਿੰਡ ਭੱਠਲਾਂ, ਜ਼ਿਲ੍ਹਾ ਬਰਨਾਲੇ ਦੇ ਵਿੱਚ। ਕੋਕਾ ਵੀ ਟਰੈਕਟਰ ਆ ਗਿਆ, ਇਹਦੇ ਚੁਰਾਨਵੇਂ ਮਾਡਲ ਸੱਤ ਸੌ ਪੈਂਤੀ, ਤੇ ਸਾਰਾ tractor A to Z sealed ਆ ਮਿੱਤਰੋ। ਪੀ ਵੀ ਤੇਰਾਂ ਸੰਗਰੂਰ ਦਾ ਬਿਲਕੁਲ ਨਵਾਂ ਨਿਕਲਿਆ, ਫਸਟ ਓਨਰ ਆ, ਹਜੇ ਤੱਕ ਟਰੈਕਟਰ ਦੇ ਸੈਲਫ ਤੇ ਵੀ ਚਾਬੀ ਨਹੀਂ ਲੱਗੀ ਹੋਈ। ਤੇ ਆਹ ਐਂਡ ਉਂਡ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਓਰੀਜਨਲ ਪਿਆ ਮਿੱਤਰੋ। ਜਿਹੜੇ ਵੀਰ ਨੂੰ ਚਾਹੀਦਾ Swaraj ਸੱਤ ਸੌ ਪੈਂਤੀ ਤਾਂ ਸੰਪਰਕ ਨੰਬਰ ਕਰ ਲਿਓ। ਬਾਕੀ ਛੇ ਸੌ ਤਰਵੰਜਾ ਵਾਂਗੇ ਤੇ ਛੇ ਸੌ ਪਚਵੰਜਾ ਹੈਗਾ ਨੰਬਰ, ਛੇ ਸੌ ਤਰਵੰਜਾ।
ਨੰਬਰ ਹੈਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਨਾ, ਟਰੈਕਟਰ ਸਾਰਾ A to Z ਮਿੱਤਰੋ ਸੀਲਡ ਆ, ਕੱਲਾ ਕੱਲਾ ਐਂਡ ਟਰੈਕਟਰ ਦਾ ਹਜੇ ਤੱਕ ਨਾਲ ਦਾ ਪਿਆ। ਆ ਰੇਸ ਵਾਲਾ ਟਾਪਾ ਤੁਸੀਂ ਦੇਖ ਸਕਦੇ ਹੋ, ਰੇਸ ਵਾਲੀ ਹੈ ਨਾ, ਇਹ ਵੀ ਨਹੀਂ ਹਜੇ ਤੱਕ ਖੁੱਲਿਆ ਹੋਇਆ। ਤੇ ਸੱਤ ਸੌ ਪੈਂਤੀ ਚੁਰਾਨਵੇਂ model, first owner.
first Owner ਹੀ ਹੈ ਜੀ, ਫਸਟ ਓਨਰ ਆ।
ਠੀਕ ਆ। ਤੇ ਮਿੱਤਰੋ
ਆਪਣੇ ਟਰੈਕਟਰ ਨੂੰ ਬਰਨਾਲੇ ਖੜੇ ਹੁੰਦੇ ਨੇ, ਜੇ ਇਹ ਭਾਈ ਨੇ ਫੋਨ ਕਰਨ ਆਉਣਾ, ਇਹ ਤਾਂ ਐਂ ਮੰਨੂ ਵੀ ਵੀਹ ਮਾਡਲ ਵਰਗਾ ਬਾਈ ਜੀ।
ਠੀਕ ਆ, ਓਕੇ। ਹੋਰ ਵੀ ਤੁਹਾਡੇ ਕੋਲ ਵੀਹ ਪੱਚੀ ਟਰੈਕਟਰ ਖੜੇ ਹੁੰਦੇ ਨੇ ਹਰ ਟਾਈਮ।
ਹਾਂ, ਇੱਕ ਹੌਲੈਂਡ ਵੀ ਹੈਗਾ ਸਤਾਰਾਂ ਮਾਡਲ, ਜੇ ਕਿਸੇ ਨੇ ਲੈਣਾ, ਸੱਤੀ ਦੀ ਸਪੈਸ਼ਲ ਐਡੀਸ਼ਨ।
ਠੀਕ ਆ। ਤੇ ਮਿੱਤਰੋ ਬਾਕੀ ਨੰਬਰ ਵੀਰ ਦਾ ਸਕਰੀਨ ਦੇ ਉੱਤੇ ਚੱਲਿਆ, ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜਾ ਵੀਰ ਫੈਨ ਆ ਸੱਤ ਸੌ ਪੈਂਤੀ ਦਾ ਪੂਰੇ ਸਾਫ ਦਾ, ਤਾਂ ਕੰਟੈਕਟ ਨੰਬਰ ਆ ਸਕਰੀਨ ਦੇ ਉੱਤੇ ਚੱਲੀ ਜਾਂਦਾ, ਚੱਕ ਲਓ ਕਰਾਂ ਸੱਤ ਸੌ ਪੈਂਤੀ ਚੁਰਾਨਵੇਂ ਮਾਡਲ।